ਕਿਸ਼ਤੀ ਉਹ ਹਜੇ ਚੱਲ ਨਹੀਂ ਰਹੀ ਪੂਰੀ। ਪਾਣੀ ਇੰਨਾ ਜ਼ਿਆਦਾ ਨਹੀਂ ਜਿੱਦਾਂ ਹਾਂਜੀ ਆ ਜਾ। ਫਿਰ ਹਰ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਜਿਹੜੀ ਹੈਗੀ ਚੱਲ ਰਿਹਾ, ਉਹ ਵੀ ਵੰਡ ਰਹੇ, ਕੁਛ ਨਾ ਕੁਛ ਦੇ ਰਹੇ
ਬਾਬਾ ਜੀ ਤਾਂ ਦੇਖੋ ਇਹ ਇੱਥੇ ਇਹਨਾਂ ਪਿੰਡਾਂ ਦੇ ਨਾਲ ਬਹੁਤ ਸਾਲਾਂ ਤੋਂ ਜੁੜੇ ਆ। ਹਰ ਸਾਲ ਆ ਕੇ ਮੈਂ ਇੱਥੇ ਦੇਖਦਾ, ਪਿਛਲੇ ਸਾਲ ਵੀ ਆਏ ਸੀ, ਹਾਲਾਤ ਦੇਖੇ ਸੀਗੇ, ਖਰਾਬ ਸੀਗੇ। ਬਾਬਾ ਜੀ ਤਾਂ ਪਾਰਲੀਮੈਂਟ 'ਚ ਵੀ ਕਈ ਵਾਰੀ ਗੱਲ ਕਰ ਚੁੱਕੇ ਆ, ਹੁਣ ਪੰਜਾਬ ਸਰਕਾਰ ਨਾਲ ਵੀ ਗੱਲ ਕਰ ਚੁੱਕੇ ਆ। ਇਹਨਾਂ ਦਾ ਬਹੁਤ ਸਹਿਯੋਗ ਆ ਔਰ ਅੱਜ ਵੀ ਮੈਂ ਇੱਥੇ ਆਇਆ, ਉਹ ਇਹਨਾਂ ਦੇ ਕਾਰਨ ਆਇਆ ਕਿ ਵੀ ਮੈਨੂੰ ਜਦੋਂ ਬਾਬਾ ਜੀ ਨੇ ਦੱਸਿਆ ਕਿ ਮੌਜੂਦਾ ਹਾਲਾਤ ਜਿਹੜੇ ਆ ਉਹ ਇੱਕ ਵਾਰੀ ਦੇਖ ਕੇ ਤੇ ਫਿਰ ਸਰਕਾਰ ਨਾਲ ਗੱਲ ਕੀਤੀ ਜਾਣੀ ਚਾਹੀਦੀ ਹੈ, ਤੇ ਬਾਬਾ ਜੀ ਨੇ ਆਲਰੇਡੀ ਗੱਲ ਕੀਤੀ ਹੈ, ਅਸੀਂ ਇਕੱਠੇ ਮਿਲ ਕੇ ਵੀ ਗੱਲ ਕਰਾਂਗੇ ਤੇ ਜੋ ਬਣਦੀ ਹੈਲਪ ਆਪਣੇ ਭਰਾਵਾਂ ਲਈ, ਆਪਣੇ ਵੱਡਿਆਂ ਲਈ, ਅਸੀਂ ਜੋ ਵੱਧ ਤੋਂ ਵੱਧ ਮਦਦ ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਮਿਲ ਸਕਦੀ, ਉਹਦੇ ਲਈ ਕੋਸ਼ਿਸ਼ ਕਰਾਂਗੇ। ਉਹ ਸਾਰੀ ਖਰਾਬ ਹੋ ਗਈ, ਪਰ ਹੌਸਲੇ ਹੱਲੇ ਵੀ ਬੁਲੰਦ ਹੈ। ਇਹ ਹੈ ਪੰਜਾਬੀਅਤ। ਬਟ ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਹਾਂ। ਸਰਕਾਰ ਵੱਲੋਂ ਵੀ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਜਿੰਨੀ ਵੱਧ ਤੋਂ ਵੱਧ ਮਦਦ ਇਹਨਾਂ ਦੀ ਹੋ ਸਕਦੀ, ਸਾਰਿਆਂ ਦੀ, ਪਰਿਵਾਰਾਂ ਦੀ, ਉਹ ਜ਼ਰੂਰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਜਿੱਦਾਂ ਤੁਸੀਂ
ਹੈ, ਇਹਦੇ ਵਿੱਚ ਤਕਰੀਬਨ 17 ਕੁ ਪਿੰਡਾਂ ਦੀ ਪੈਲੀ ਹੈ ਤੇ 550 ਘਰ ਆ ਇਹ ਜਿਹੜਾ ਇੱਥੇ ਪੱਕਾ ਰਹਿ ਰਿਹਾ। ਇਹ ਸਕੂਲ ਵੀ ਆ ਇੱਥੇ, ਪਰ ਇਹ ਦੋਨੇ ਪਾਸੇ ਇਹਦੇ ਪਾਣੀ ਆ। ਦਰਿਆ ਬਿਆਸ ਅੱਧਾ ਲਹਿੰਦੇ ਪਾਸੇ ਦੀ ਲੰਘਦਾ, ਅੱਧਾ ਚੜ੍ਹਦੇ ਪਾਸੇ ਦੀ ਲੰਘਦਾ। ਸੋ ਇੱਥੇ ਤਕਰੀਬਨ ਜਿਹੜਾ ਹੈ ਪਾਣੀ ਤਾਂ ਹਰ ਸਾਲ ਆਉਂਦਾ, ਪਰ ਕੁਝ ਸਾਲਾਂ ਤੋਂ ਇਹਨਾਂ ਜ਼ਿਮੀਂਦਾਰਾਂ ਨੇ ਆਪਣੇ ਆਲੇ ਦੁਆਲੇ 28 ਕਿਲੋਮੀਟਰ ਬੰਨ੍ਹ ਲਾਇਆ ਹੋਇਆ, ਜਿਹਦੇ ਨਾਲ ਆਲੇ ਦੁਆਲੇ ਨੂੰ ਵੀ ਪਾਣੀ ਅੰਦਰ ਨਾ ਆਵੇ। ਪਰ ਉਹ ਜਿਹੜਾ ਆਰਜੀ ਬੰਨ੍ਹ ਲਾਏ ਸੀ, ਉਹ ਦੋ ਤਿੰਨ ਥਾਵਾਂ ਤੋਂ ਟੁੱਟ ਗਿਆ, ਜਿਹਦੇ ਨਾਲ ਇਹ ਸਾਰਾ ਇਲਾਕਾ ਹੀ ਜਲਮਗਨ ਹੋ ਗਿਆ। ਤੇ ਇੱਥੇ ਬਸ ਸਿਰਫ ਜਿੱਥੇ ਜਿੱਥੇ ਇਹ ਰਹਿ ਰਹੇ ਆ, ਕਿਉਂਕਿ ਇਹਨਾਂ ਨੂੰ ਪਤਾ ਪਹਿਲਾਂ ਹੀ ਇਹਨਾਂ ਦੇ ਘਰ ਥੋੜੇ ਉੱਚੇ ਆ, ਤੇ ਹਜੇ ਵੀ ਇਹ ਘਰ ਕੋਈ ਨਹੀਂ ਛੱਡ ਰਿਹਾ। ਇਹਨਾਂ ਦੇ ਖਾਣ ਪੀਣ ਵਾਲਾ ਇੱਥੇ ਸਮਾਨ ਸਾਰਾ ਕੁਝ ਹੈਗਾ, ਪਸ਼ੂ ਵੀ ਇੱਥੇ ਆ, ਦੁੱਧ ਵੀ ਹੈਗੇ ਆ, ਦੁੱਧ ਵੀ ਡੇਅਰੀ ਨੂੰ ਪਾਉਂਦੇ ਆ, ਪਰ ਇਹ ਆਪਣੇ ਘਰਾਂ ਦੇ ਵਿੱਚ ਆ, ਆਲਾ ਦੁਆਲਾ ਕੁਝ ਨਹੀਂ ਬਚਿਆ। ਸੋ ਲਗਾਤਾਰ ਜਿਸ ਦਿਨ ਤੋਂ ਪਾਣੀ ਇੱਥੇ ਆਇਆ, ਉਸ ਦਿਨ ਤੋਂ ਸੇਵਾ ਤੇ ਲੱਗੇ ਹੋਏ ਆ। ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਨੂੰ, ਜਿਹੜੇ ਲੋਕ ਅੰਦਰ ਫਸੇ ਹੋਏ ਆ ਜਾਂ ਜਾਣਾ ਚਾਹੁੰਦੇ ਆ ਜਾਂ ਉਹਨਾਂ ਨੂੰ ਕੋਈ ਹੈਲਪ ਕਰ ਸਕਦੇ ਆ, ਪੱਠਿਆਂ ਦੀ ਹੈਲਪ, ਚਾਰੇ ਦੀ ਹੈਲਪ ਜਾਂ ਕੋਈ ਹੋਰ ਪਾਣੀ, ਉਹਨਾਂ ਨੂੰ ਭੋਜਨ ਉਹ ਉਪਲਬਧ ਕਰਾ ਰਹੇ ਆ। ਸੋ ਇਹ ਪਾਣੀ ਤਾਂ ਹੀ ਨਿਜਾਤ ਮਿਲੂਗੀ ਜਦੋਂ ਦਰਿਆ ਦੇ ਵਿੱਚ ਚੱਲ ਜੂਗਾ ਪਾਣੀ। ਤੇ ਜਿਸ ਤਰ੍ਹਾਂ ਬਾਰਿਸ਼ਾਂ ਹੋ ਰਹੀਆਂ ਤੇ ਲੱਗਦਾ ਨਹੀਂ ਕਿ ਹਜੇ ਇਸ ਏਰੀਏ ਨੂੰ ਛੇਤੀ ਰਾਹਤ ਕੋਈ ਮਿਲੂਗੀ। ਤੋ ਕੋਸ਼ਿਸ਼ ਆ ਕਿ ਇਹਨਾਂ ਭਰਾਵਾਂ ਦੀ, ਜਿਹੜੇ ਸਾਡੇ ਜ਼ਿਮੀਂਦਾਰ ਆ, ਉਹਨਾਂ ਦੀ ਹੈਲਪ ਕੀਤੀ ਜਾਵੇ। ਸਰਕਾਰ ਨੂੰ ਵੀ ਲਿਖਿਆ, ਸੈਂਟਰ ਸਰਕਾਰ ਨੂੰ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜਾ ਇਹਨਾਂ ਦਾ ਗੁਰਦਾਵਰੀ ਕਰਕੇ ਇਹਨਾਂ ਨੂੰ ਮੁਆਵਜ਼ਾ ਜਿਹੜਾ ਹੈਗਾ ਉਹ ਮਿਲ ਜਾਵੇ, ਤਾਂ ਕਿ ਇਹਨਾਂ ਕਿਸਾਨਾਂ ਨੂੰ ਥੋੜ੍ਹੀ ਬਹੁਤੀ ਰਾਹਤ ਜਿਹੜੀ ਹੈਗੀ ਆ। ਇਹਨਾਂ ਨੇ ਝੋਨੇ ਲਾਏ ਆ, ਖਾਦਾਂ ਜਿਹੜੀਆਂ ਹੈਗੀਆਂ ਸੁਸਾਇਟੀ ਤੋਂ ਚੱਕੀਆਂ, ਉਹਨਾਂ ਦੀਆਂ ਵੀ ਕਿਸ਼ਤਾਂ ਜਿਹੜੀਆਂ ਹੈਗੀਆਂ ਸਮੇਂ 'ਤੇ ਆ ਜਾਣੀਆਂ, ਉਹਨਾਂ ਨੂੰ ਵੀ ਜਿਹੜਾ ਹੈ ਅੱਗੇ ਤੋਰਿਆ ਜਾਵੇ, ਤਾਂ ਕਿ ਇਹ ਜਿਹੜੇ ਕਿਸਾਨ ਹਮੇਸ਼ਾ ਹੀ ਜਿਹੜਾ ਹੈ ਕੁਦਰਤ ਦੀ ਕਰੋਪੀ ਤੋਂ ਦੀ ਮਾਰ ਝੱਲਦਾ, ਤੇ ਇਹ ਇਲਾਕਾ ਦਾ ਜ਼ਿਆਦਾ ਹੈ ਰੱਬ ਆਸਰੇ ਆ। ਸੋ ਐਤਕੀ ਇਹਦੇ ਉੱਤੇ ਜਦੋਂ ਕਿ ਹਜੇ ਤੁਸੀਂ ਬੰਨ੍ਹ ਤੋਂ ਪਾਣੀ ਦੂਰ ਆ, ਪਰ ਇਹ ਅੰਦਰਲਾ ਏਰੀਆ ਜਿਹੜਾ ਹੈਗਾ ਇਹ 17 ਕੁ ਪਿੰਡ, ਜਦੋਂ ਕਿ ਹਜੇ ਉੱਥੇ ਦੂਸਰੇ ਪਾਸੇ ਇੱਕ ਬੰਨ੍ਹ ਹੋਰ ਅੰਦਰ ਲਾਇਆ ਹੋਇਆ ਜਿਹਦੇ ਨਾਲ 30-35 ਪਿੰਡ ਜਿਹੜੇ ਹੈਗੇ ਆ ਉਹ ਬਚੇ ਹੋਏ ਆ। ਪਰ ਜੇ ਹੋਰ ਜ਼ਿਆਦਾ ਪਾਣੀ ਆਉਂਦਾ ਤੇ ਉਧਰ ਵੀ ਨੁਕਸਾਨ ਹੋ ਸਕਦਾ, ਪਰ ਹਜੇ ਆਹ ਏਰੀਆ ਜਿਹੜਾ ਹੈਗਾ ਇਹਦੀ ਹਾਲਤ ਚਿੰਤਾਜਨਕ ਆ। ਤੇ ਹੁਣ ਪਾਣੀ ਵਾਪਸ ਵੀ ਚਲੇ ਜਾਏ ਜੇ 2-4 ਦਿਨਾਂ ਦੇ ਅੰਦਰ ਵੀ, ਪਰ ਇਹ ਝੋਨਾ ਜਿਹੜਾ ਡੁੱਬ ਗਿਆ ਇਹ ਬਚਣਾ ਨਹੀਂ ਗਾ। ਉਹ ਇਹਨਾਂ ਦੇ ਜਾਨ ਮਾਲ ਦਾ ਕੱਲ੍ਹ ਵੀ ਕਈ ਘਰਾਂ ਨੂੰ ਜਿਹੜਾ ਖਾਲੀ ਕਰਵਾਇਆ, ਟਰੈਕਟਰ ਵੀ ਇਹਨਾਂ ਦੇ ਸੀ ਅੰਦਰ, ਕਿਉਂਕਿ ਪਾਣੀ ਜਿੱਥੇ ਘਟਾ ਲਾ ਦਿੰਦਾ ਉੱਧਰੋਂ ਫਿਰ ਉਹ ਸ਼ੁਰੂ ਕਰ ਦਿੰਦਾ ਉਹਨੂੰ ਢਾਉਣਾ, ਜਿਹੜੇ ਇਹਨਾਂ ਦੇ ਘਰ ਬਣੇ ਹੋਏ ਆ। ਸੋ ਮਹਾਰਾਜ ਕਿਰਪਾ ਕਰੇ, ਕਿਉਂਕਿ ਇਹੋ ਜਿਹੇ ਪਾਣੀਆਂ ਦੇ ਵਿੱਚ ਜੇ ਕੋਈ ਪਾਣੀ ਢਾਹ ਲੱਗਦੀ ਹੈ ਤੇ ਦੌੜ ਕੇ ਜਾਣਾ ਵੀ ਬਹੁਤ ਔਖਾ ਹੋ ਜਾਂਦਾ, ਕਿਉਂਕਿ ਕਿਸੇ ਬੰਨੇ ਕੋਈ ਬੰਨਾ ਕੰਢਾ ਜਿਹੜਾ ਹੈਗਾ ਉਹ ਦਿਸ ਨਹੀਂ ਰਿਹਾ। ਇਹ ਖਾਸ ਮੰਡ ਦਾ ਏਰੀਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਬਾਊਪੁਰ ਤੇ ਹੋਰ ਜਿਹੜੇ ਪਿੰਡ ਆ ਇੱਥੇ ਨੇੜੇ ਨੇੜੇ, ਉਹਨਾਂ ਦੇ ਵਿੱਚ ਤੁਸੀਂ ਦੇਖ ਰਹੇ ਆ ਪਾਣੀ ਪਾਣੀ ਦੀਦਾ, ਕਿਤੇ ਕਿਤੇ ਕੋਈ ਘਰ ਕੋਠੇ ਦੀਦੇ ਆ, ਦਰਖਤ ਵੀ ਬਹੁਤ ਥੋੜ੍ਹੇ ਆ ਇੱਥੇ, ਪਰ ਫਿਰ ਵੀ ਜਿਹੜੇ ਵਿੱਚ ਵਿੱਚ ਇਹਨਾਂ ਦੇ ਘਰਾਂ ਦੇ ਵਿੱਚ ਲੱਗੇ ਹੋਏ ਆ। ਤੇ ਪਾਣੀ ਹਜੇ ਇੰਨਾ ਜ਼ਿਆਦਾ ਵੀ ਨਹੀਂ, ਕਿਸ਼ਤੀ ਵੀ ਇੱਥੇ ਨਹੀਂ ਚੱਲ ਰਹੀ ਸਾਰੇ, ਕਿਉਂਕਿ ਝੋਨੇ ਲੱਗੇ ਹੋਏ ਆ, ਝੋਨਾ ਵੀ 4-4 3-3 4-4 ਫੁੱਟ ਹੋਇਆ, ਉਹ ਕਿਸ਼ਤੀ ਦੇ ਵਿੱਚ ਉਹ ਅੜ ਜਾਂਦਾ। ਇਸੇ ਕਰਕੇ ਕਿਤੇ ਕਿਸ਼ਤੀ ਕਿਤੇ ਤੋਰ ਕੇ ਲਿਜਾ ਕੇ ਉਹਨਾਂ ਤੱਕ ਪਹੁੰਚ ਬਣਦੀ ਹੈ। ਜੇ ਵੈਸੇ ਇਹਨਾਂ ਪਰਿਵਾਰਾਂ ਦੇ ਕੋਲ ਕਿਸ਼ਤੀਆਂ ਜਿਹੜੀਆਂ ਹੈਗੀਆਂ ਪ੍ਰਾਈਵੇਟ ਵੀ ਇਹਨਾਂ ਦੀਆਂ ਰੱਖੀਆਂ ਹੋਈਆਂ, ਸਰਕਾਰ ਨੇ ਵੀ ਦਿੱਤੀਆਂ, ਤੇ ਉਹਨਾਂ ਦੇ ਨਾਲ ਆਪਣੀ ਆਵਾਜਾਈ ਜਿਹੜੀ ਹੈਗੀ ਹੈ ਰੈਗੂਲਰ ਰੱਖ ਰਹੇ ਆ। ਸੋ ਸਾਡੀ ਬੇਨਤੀ ਹੈ ਕਿ ਜੇ ਕਿਸੇ ਨੇ ਸੇਵਾ ਕਰਨੀ ਹੋਵੇ, ਉਹ ਅਚਾਰ ਆ ਇਹਨਾਂ ਦੇ ਪਸ਼ੂਆਂ ਵਾਸਤੇ, ਜੋ ਭੋਜਨ ਪਾਣੀ ਵਾਸਤੇ ਵੀ ਸੇਵਾ ਕਰਨੀ ਹੋਵੇ, ਉਹ ਪਾਣੀ ਜਿਹੜਾ ਹੈਗਾ ਉਹ ਵੀ ਜਿਹੜੇ ਹੈਗੇ ਅੰਦਰ ਬੈਠੇ ਆ, ਜਿਨ੍ਹਾਂ ਦੀਆਂ ਮੋਟਰਾਂ ਲੱਗੀਆਂ ਉਹ ਤਾਂ ਠੀਕ ਆ, ਕਿਉਂਕਿ ਇਹਨਾਂ ਦੇ ਘਰ ਪਰਿਵਾਰ ਹੈਗੇ ਆ, ਕਿਤੇ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਵੀ ਇਹ ਪਾਣੀ ਦੀ ਵੀ ਸੇਵਾ। ਪਰ ਹਜੇ ਜਿੱਥੇ ਬੈਠੇ ਆ ਇਹ ਪਾਣੀ ਥੱਲੇ ਚੱਲ ਜਾਂਦਾ ਤੇ ਇਹਨਾਂ ਨੂੰ ਬਹੁਤ ਰਾਹਤ ਮਿਲੂਗੀ। ਇਹ ਵਾਹਿਗੁਰੂ ਦੇ ਹੱਥ ਆ। ਬਾਰਿਸ਼ਾਂ ਹਜੇ ਵੀ, ਕੱਲ੍ਹ ਵੀ ਬਾਰਿਸ਼ਾਂ ਕਾਫੀ ਹੋਈਆਂ, ਉਹਦਾ ਪਾਣੀ ਵੀ ਵਧਣ ਦੇ ਆਸਾਰ।